ਜਲਾਲਾਬਾਦ ਵਿੱਚ ਹੋਈ ਨਵੇਂ ਸਿਨਮੇ ਦੀ ਸ਼ੁਰੂਆਤ। ਪਿਛਲੇ ਲੰਮੇ ਸਮੇਂ ਤੋਂ ਬੰਦ ਪਏ ਜਲਾਲਾਬਾਦ ਜੇਪੀ ਸਿਨੇਮੇ ਨੂੰ ਫਿਰ ਤੋਂ ਨਵੀਂ ਦਿੱਖ ਦੇਣ ਉਪਰੰਤ ਸ਼ੁਰੂ ਕੀਤਾ ਗਿਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਸਿਨੇਮਾ ਮਾਲਕ ਰਾਕੇਸ਼ ਗਰੋਵਰ ਨੇ ਦੱਸਿਆ ਹੈ ਕਿ ਉਹਨਾਂ ਦਾ ਸਿਨੇਮਾ, ਜੋ ਕਿ ਪਿਛਲੇ ਲੰਮੇ ਸਮੇਂ ਦੌਰਾਨ ਕੁਝ ਕਾਰਨਾਂ ਕਰਕੇ ਬੰਦ ਹੋ ਗਿਆ ਸੀ, ਉਸ ਦੀ ਫਿਰ ਨਵੇਂ ਸਿਰੇ ਤੋਂ ਸ਼ੁਰੂਆਤ ਕੀਤੀ ਗਈ ਹੈ। ਉਹਨਾਂ ਵੱਲੋਂ ਨਵੇਂ ਸਿਰੇ ਤੋਂ ਸ਼ੁਰੂ ਕੀਤੇ ਗਏ ਸਿਨੇਮੇ ਵਿੱਚ ਲੇਜ਼ਰ ਤਕਨੀਕ, ਸਾਊਂਡ ਕੁਆਲਿਟੀ ਦਾ ਧਿਆਨ ਰੱਖਿਆ ਗਿਆ ਹੈ, ਜਿਹੜਾ ਕਿ ਆਪਣੇ ਆਪ ਵਿੱਚ ਵਿਲੱਖਣ ਹੈ। ਇਸ ਸਿਨੇਮੇ ਵਿੱਚ ਪਾਰਕਿੰਗ ਲਈ ਖੁੱਲ੍ਹਾ ਸਥਾਨ ਹੈ। ਉੱਥੇ ਹੀ ਸਾਫ਼ ਸਫਾਈ ਦਾ ਵੀ ਧਿਆਨ ਰੱਖਣ ਤੋਂ ਇਲਾਵਾ ਪਰਿਵਾਰਕ ਤੌਰ ਤੇ ਫਿਲਮ ਦੇਖਣ ਵਾਲਿਆਂ ਲਈ ਖਾਸ ਪ੍ਰਬੰਧ ਕੀਤਾ ਗਿਆ ਹੈ। ਆਓ ਜਾਣਦੇ ਹਾਂ ਇਸ ਸਿਨੇਮੇ ਵਿੱਚ ਦਿੱਤੀਆਂ ਗਈਆਂ ਸਹੂਲਤਾਂ ਬਾਰੇ ਸਿਨੇਮਾ ਮਾਲਕ ਦੀ ਜ਼ੁਬਾਨੀ।
ਥੀਏਟਰ ਲੋਕਾਂ ਦਾ ਆਪਣਾ ਜਾਣਿਆ ਪਛਾਣਿਆ ਥੀਏਟਰ ਹੈ, ਪਰ ਕੁਝ ਤਕਨੀਕੀ ਕਾਰਨਾਂ ਕਰਕੇ ਜਾਂ ਇੱਥੇ ਇੱਕ ਸੱਜਣ ਮਹਾਂਪੁਰਸ਼ ਹੈਗੇ ਨੇ ਜਿਨ੍ਹਾਂ ਦੀ ਸ਼ਿਕਾਇਤਾਂ ਦੀ ਲੜੀ ਬੰਨ੍ਹ ਦਿੰਦੇ ਨੇ ਤੇ ਸਰਕਾਰ ਵੀ ਬੇਬਸ ਹੋ ਜਾਂਦੀ।
ਸਾਹਮਣੇ
ਉਹਦੇ ਕਰਕੇ ਕੁਝ ਦਿਨ ਜਿਹੜਾ ਇਹ ਬੰਦ ਰਹਿਣ ਤੋਂ ਬਾਅਦ ਹੁਣ ਨਵੀਆਂ ਸਾਰੀਆਂ ਤਕਨੀਕਾਂ ਦੇ ਨਾਲ ਨਵੇਂ ਸਿਰ ਤੋਂ ਸ਼ੁਰੂ ਕੀਤਾ ਹੈ। ਪਰਮਾਤਮਾ ਦੀ ਕਰਨੀ ਐਸੀ ਹੈ ਵੀ ਹੁਣ ਤਕਨੀਕ ਹੋਰ ਵਧੀਆ ਆ ਗਈ। ਜਿਹੜਾ ਪ੍ਰੋਜੈਕਟਰ ਹੈ ਉਹ ਇਸ ਵਕਤ ਉਹ ਵੀ ਜਿਹੜਾ ਅੱਗੇ ਸੈੱਲ ਨਾਲ ਚੱਲਦਾ ਸੀਗਾ, ਉਹ ਹੁਣ ਲੇਜ਼ਰ ਸਿਸਟਮ ਨਾਲ ਚੱਲਦਾ ਹੈ।
ਲੇਜ਼ਰ ਲੇਜ਼ਰ।
ਜੇਕਰ ਸ਼ੋਅ ਦੀ ਗੱਲ ਕਰੀਏ ਤਾਂ ਕਿੰਨੇ ਕਿੰਨੇ ਸ਼ੋਅ ਰੋਜ਼ਾਨਾ ਦੇ?
ਸ਼ੋਅ ਸਾਰੇ ਦਿਨ ਦੇ ਵਿੱਚ 5 ਸ਼ੋਅ ਚਲਾਣੇ ਅਸੀਂ, ਸਵੇਰੇ 10 ਵਜੇ, ਫਿਰ 1 ਵਜੇ, ਫਿਰ 4 ਵਜੇ, ਫਿਰ 7 ਵਜੇ, ਫਿਰ 9:30 ਵਜੇ।
ਫਾਸਟ ਫੂਡ ਵਗੈਰਾ ਵੀ ਪ੍ਰਬੰਧ ਪੂਰੇ ਨੇ?
ਹਾਂਜੀ, ਉਹ ਕੰਟੀਨ ਦੇ ਨਾਲ ਪੂਰਾ ਆਉਣ ਵਾਲੀ ਪਬਲਿਕ ਨੂੰ ਘਰ ਵਾਲਾ ਮਾਹੌਲ, ਆਪਣਾਪਨ ਤੇ ਕੰਟੀਨ ਤੇ ਇੱਕ ਤੋਂ ਇੱਕ ਆਈਟਮ, ਉਹ ਵੀ ਬਾਜ਼ਾਰ ਰੇਟ ਤੇ।
ਜੇਕਰ ਸਕੂਲ ਕਾਲਜ ਕੋਈ ਇਹਨੂੰ ਬੁੱਕ ਕਰਨਾ ਚਾਹੁੰਦਾ ਤਾਂ ਉਹ ਵੀ ਕੋਈ ਫੈਸਿਲਿਟੀਜ਼ ਹੈ?
ਹਾਂਜੀ।
ਨੰਬਰ ਦੇ ਦਿਓ ਜੀ ਜੇ ਬੁਕਿੰਗ ਕਰਨੀ ਹੋਵੇ।
ਇਹ ਗਰੋਵਰ ਸਾਹਿਬ, ਕਿੰਨੀਆਂ ਸੀਟਾਂ ਦਾ ਪ੍ਰਬੰਧ ਹੈ ਜੀ ਇੱਥੇ?
ਇਹ ਜੀ ਆਪਣਾ 125।
125 ਸੀਟ ਦਾ।
ਆਨਲਾਈਨ ਬੁਕਿੰਗ ਵੀ ਕੋਈ ਕਰ ਸਕਦਾ?
ਹਾਂਜੀ, ਉਹ 1-2 ਦਿਨ ਦੇ ਵਿੱਚ ਸ਼ੁਰੂ ਹੋ ਜਾਏਗੀ।
ਹਾਂਜੀ।
ਹੁਣ ਤੁਸੀਂ ਜੇਪੀ ਪੈਲਸ ਸਿਨੇਮੇ ਦੇ ਵਿੱਚ ਕੀ ਐਕਸਟਰਾ ਚੀਜ਼ ਜਿਹੜਾ ਸਪੈਸ਼ਲ ਲੈ ਕੇ ਆਏ ਜੀ ਹੁਣ ਜਿਹੜਾ ਤੁਸੀਂ ਦੁਬਾਰਾ ਸ਼ੁਰੂ ਕੀਤਾ?
ਇੱਕ ਤਾਂ ਡਿਜੀਟਲ ਡੋਲਬੀ ਆਡੀਓ ਸਿਸਟਮ ਹੈ ਇਹਦੇ ਵਿੱਚ, ਜਿਹੜਾ ਆਪਣੇ ਇਲਾਕੇ ਵਿੱਚ ਕਿਸੇ ਦੇ ਸਾਊਂਡ ਪ੍ਰੋਸੈਸਰ ਨਹੀਂ ਲੱਗਿਆ ਹੋਇਆ, ਫਾਜ਼ਿਲਕਾ ਤੱਕਨ ਵੀ ਨਹੀਂ ਲੱਗੇ ਹੋਏ। ਤੇ ਉਸ ਤੋਂ ਬਾਅਦ ਲੇਜ਼ਰ ਟੈਕਨੋਲੋਜੀ ਤੇ ਚੱਲਣ ਵਾਲੀਆਂ, ਉਸ ਤੋਂ ਇਲਾਵਾ ਆਪਣੀ 3D ਪਿਕਚਰਾਂ, ਆਪਣੀ ਜਿਹੜੀ ਸਕਰੀਨ ਹੈ, ਪਰਦਾ ਹੈ, 3D ਵਾਲਾ ਹੈ।
ਇਹ ਮਤਲਬ ਕਿ ਨਾਰਮਲ ਪਰਦੇ ਜਿਹੜੇ ਆਉਂਦੇ ਨੇ, ਸਿੰਪਲ ਆਉਂਦੇ ਨੇ, ਇਹ 3 ਗੇਨ ਟੈਕਨੋਲੋਜੀ ਤੇ ਬਣਿਆ ਸਪੈਸ਼ਲ ਪਰਦਾ ਹੈ, ਜਿਹਦੇ ਤੇ 3D movies ਵੀ ਚੱਲ ਸਕਦੀਆਂ ਨੇ। ਇਹ ਵੀ ਆਪਣੇ ਇਲਾਕੇ 'ਚ ਫਾਜ਼ਿਲਕਾ ਤੋਂ ਬਾਅਦ ਜਲਾਲਾਬਾਦ 'ਚ ਆਪਣਾ ਹੀ ਸਿਰਫ ਹੈ ਫੈਸਿਲਿਟੀ, ਹੋਰ ਕਿਧਰੇ ਵੀ ਨੇੜੇ ਤੇੜੇ ਇਹ ਫੈਸਿਲਿਟੀ ਨਹੀਂ ਹੈ।
ਜਿਸ ਤਰ੍ਹਾਂ ਫੈਮਲੀਆਂ ਮੂਵੀ ਇਹਦਾ ਇੰਜੋਏ ਕਰਨਾ ਚਾਹੁੰਦੀਆਂ ਨੇ, ਫੈਮਲੀਆਂ ਲਈ ਕਿਸ ਤਰ੍ਹਾਂ ਦੇ ਇੰਤਜ਼ਾਮ ਨੇ?
ਫੈਮਿਲੀ ਲਈ ਇੱਕ ਤਾਂ ਜਿਹੜਾ ਆਪਾਂ ਬੁਕਿੰਗ ਕਰੀਦੀ ਹੈ, ਇਹਦੇ ਵਿੱਚ ਆਪਾਂ ਸਪੈਸ਼ਲੀ ਟਿਕਟ ਵਾਲੇ ਨੂੰ ਵੀ ਸਮਝਾਇਆ ਜਾਂਦਾ ਹੈ ਤੇ ਇੱਕ ਸੈਕਸ਼ਨ ਸਪੈਸ਼ਲ ਆਪਾਂ ਫੈਮਿਲੀ ਨੂੰ ਦੇਈਦਾ ਹੈ। ਟਿਕਟਾਂ ਕੱਟਣ ਲੱਗੇ ਸਪੈਸ਼ਲ ਧਿਆਨ ਦਿੱਤਾ ਜਾਂਦਾ ਹੈ ਵੀ ਫੈਮਲੀਆਂ ਨੂੰ ਸੈਪਰੇਟ ਪੋਰਸ਼ਨ ਦਿੱਤਾ ਜਾਵੇ, ਤਾਂ ਕਿ ਕਿਸੇ ਤਰ੍ਹਾਂ ਦਾ ਉਹਨਾਂ ਨੂੰ ਇਨਕਨਵੀਨੀਅੰਸ ਨਾ ਲੱਗੇ, ਉਹਨਾਂ ਨੂੰ ਐਂ ਲੱਗੇ ਵੀ ਘਰ ਦਾ ਮਾਹੌਲ ਉਹਨਾਂ ਨੂੰ ਲੱਗੇ।
ਪਾਰਕਿੰਗ ਦਾ ਕੀ ਪ੍ਰਬੰਧ ਹੈ ਜੀ?
ਪਾਰਕਿੰਗ ਆਪਣੇ ਕੋਲ ਡਬਲ ਪਾਰਕਿੰਗ ਹੈ ਪਿੱਛੇ ਕਾਰ ਦੀ, ਟੂ ਵੀਲਰਸ ਦੀ, ਤੇ ਉਹਦੇ ਇਲਾਵਾ ਆਪਾਂ ਉਹਦਾ ਕੋਈ ਚਾਰਜ ਨਹੀਂ ਲਈਦਾ, ਟੋਟਲੀ ਫ੍ਰੀ ਹੈ, ਫ੍ਰੀ ਆਫ ਕਾਸਟ ਪਾਰਕਿੰਗ ਹੈ। ਤੇ ਖਾਣ ਪੀਣ ਦੀ ਸਹੂਲਤਾਂ ਬਹੁਤ ਜ਼ਿਆਦਾ ਨੇ ਆਪਣੇ ਕੋਲ, ਬਹੁਤ ਤਰ੍ਹਾਂ ਦੇ ਸਨੈਕਸ ਜਿਹੜੇ ਫਰਾਈਡ ਵਾਲੇ ਜਾਂ ਸੈਂਡਵਿਚਸ, ਬਰਗਰਸ, ਹਰ ਤਰ੍ਹਾਂ ਦੀ ਫੈਸਿਲਿਟੀ ਆਪਣੇ ਕੋਲ ਹੈਗੀ ਹੈ। ਜੋ ਸਨੈਕਸ ਮਾਰਕੀਟ 'ਚ ਮਿਲਦੇ ਆ, ਉਹਦੇ ਇਲਾਵਾ ਵੀ ਐਕਸਟਰਾ ਸਨੈਕਸ ਜੋ ਨਹੀਂ ਮਿਲਦੇ, ਉਹ ਵੀ ਸਾਰੇ ਆਪਣੇ ਇੱਥੇ ਉਪਲਬਧ ਨੇ।
ਕੋਈ ਦਰਸ਼ਕ ਮੂਵੀ ਦੇਖਣ ਲਈ ਆਉਂਦੇ ਨੇ ਤਾਂ ਉਹ ਕਿੰਨਾ ਸਮਾਂ ਪਹਿਲਾਂ ਸ਼ੋਅ ਤੋਂ ਆਉਣ ਪਹਿਲਾਂ?
ਆਪਣੇ ਸਪੈਸ਼ਲ ਜਿਹੜੇ ਲੋਕ ਪਹਿਲੇ ਆ ਜਾਂਦੀ, ਫੈਮਿਲੀਜ਼ ਪਹਿਲੇ ਆ ਜਾਂਦੀ, ਆਪਾਂ ਉਹਦੇ ਲਈ ਸਪੈਸ਼ਲ ਥੱਲੇ ਵੇਟਿੰਗ ਹਾਲ ਵੀ ਬਣਾ ਰੱਖਿਆ ਵੀ ਫੈਮਿਲੀ ਜਿਹੜੀਆਂ ਪਹਿਲੇ ਆ ਜਾਂਦੀਆਂ ਨੇ, ਉਹ ਆਰਾਮ ਨਾਲ ਆ ਕੇ ਵੇਟਿੰਗ ਹਾਲ ਵਿੱਚ ਵੇਟ ਕਰ ਸਕਦੇ ਨੇ। ਉਹਨਾਂ ਨੂੰ ਬਾਹਰ ਖਲੋਣਾ ਨਹੀਂ ਪੈਂਦਾ ਤੇ ਕਿਸੇ ਤਰ੍ਹਾਂ ਦੀ ਕੋਈ ਤਕਲੀਫ ਨਹੀਂ। ਜੇ ਕੋਈ ਬਾਹਰ ਰਹਿੰਦੇ ਨੇ, ਦੂਰੋਂ ਆ ਰਹੇ ਨੇ, ਤਾਂ ਉਹਨਾਂ ਨੂੰ ਇਹ ਦੇਖਣ ਦੀ ਲੋੜ ਨਹੀਂ ਵੀ ਉੱਥੇ ਜਾ ਕੇ ਕਿੱਦਾਂ ਦਾ ਪ੍ਰਬੰਧ ਹੈ। ਉਹ ਟਾਈਮ ਤੋਂ ਪਹਿਲੇ ਆਉਣ, ਉਹਨਾਂ ਵਾਸਤੇ ਸਪੈਸ਼ਲ ਜਗ੍ਹਾ, ਸਪੈਸ਼ਲ ਵੇਟਿੰਗ ਰੂਮ ਬਣਿਆ, ਸੋਫੇ ਲੱਗੇ ਨੇ, ਆਰਾਮ ਨਾਲ ਆ ਕੇ ਆਪਣੀ ਫੈਮਿਲੀ ਨਾਲ ਇੰਤਜ਼ਾਰ ਕਰ ਸਕਦੇ ਨੇ। ਤੇ ਸ਼ੋਅ ਪੂਰਾ, ਹਰ ਸ਼ੋਅ ਤੋਂ ਪਹਿਲੇ ਅਸੀਂ ਸਾਰਾ ਕਲੀਨਨੈਸ ਦਾ ਹਿਸਾਬ ਰੱਖੀਦਾ। ਲੜਕੇ ਹਰ ਸ਼ੋਅ ਤੋਂ ਬਾਅਦ ਕਲੀਨ ਕਰਦੇ ਨੇ, ਪੂਰਾ ਵੈਕਿਊਮ ਕਰਦੇ ਨੇ, ਫਿਰ ਅਸੀਂ ਸ਼ੋਅ ਨਵਾਂ ਸਟਾਰਟ ਕਰੀਦਾ, ਤਾਂ ਕਿ ਹਰ ਇੱਕ ਨੂੰ ਪੂਰੀ ਐਂਬੀਐਂਸ ਮਤਲਬ ਪੂਰੀ ਪ੍ਰੋਪਰ ਮਿਲੇ। ਐ ਨਾ ਕਿਸੇ ਨੂੰ ਗੰਦਗੀ 'ਚ ਨਹੀਂ ਬਿਠਾਈਦਾ ਵੀ, ਨਹੀਂ ਤਾਂ ਲੋਕ ਕੀ ਕਰਦੇ ਆ, ਸਵੇਰੇ ਕਲੀਨਿੰਗ ਹੋਈ, ਫਿਰ ਸਿੱਧਾ ਰਾਤ ਨੂੰ ਕਲੀਨਿੰਗ ਹੋਈ। ਅਸੀਂ ਹਰ ਇੱਕ ਸ਼ੋਅ ਤੋਂ ਬਾਅਦ ਸਟਾਫ ਰੱਖਿਆ ਕਲੀਨਿੰਗ ਵਾਸਤੇ, ਤਾਂ ਕਿ ਪੂਰੇ ਸ਼ੋਅ ਦੇ ਦੌਰਾਨ ਐ ਨਾ ਲੱਗੇ ਵੀ ਅਸੀਂ ਗਲਤ ਜਗ੍ਹਾ ਤੇ ਬੈਠੇ ਹਾਂ, ਸਾਨੂੰ ਫੀਲ ਨਹੀਂ ਸਹੀ ਹੋ ਰਿਹਾ।
ਸਾਫ ਸੁਥਰਾ ਮਾਹੌਲ ਮਿਲਦਾ।
ਜੋ ਪੇ ਕਰ ਰਿਹਾ ਹੈ, ਅਸੀਂ ਚਾਹੁੰਦੇ ਹਾਂ ਵੀ ਹਰ ਇੱਕ ਨੂੰ ਫੈਸਿਲਿਟੀ, ਉਹਦੇ ਪੈਸੇ ਦਾ ਵਰਥ ਉਹਨੂੰ ਮਿਲਣਾ ਚਾਹੀਦਾ ਹੈ। ਜੇ ਉਹ ਪੈਸਾ ਖਰਚ ਰਿਹਾ ਐਂਟਰਟੇਨਮੈਂਟ ਵਾਸਤੇ, ਤਾਂ ਉਹਨੂੰ ਐਦਾਂ ਨਾ ਲੱਗੇ ਵੀ ਮੈਂ ਗਿਆ ਸੀ ਤੇ ਮੈਨੂੰ ਇਹ ਫੈਸਿਲਿਟੀ ਨਹੀਂ ਮਿਲੀ। ਅਸੀਂ ਚਾਹੁੰਦੇ ਹਾਂ ਵੀ ਵਰਥ ਫॉर ਮਨੀ ਹੋਣਾ ਚਾਹੀਦਾ ਹੈ।
ਗਰਮੀ 'ਚ ਏਸੀ ਵਗੈਰਾ ਦੀ ਸਹੂਲਤ?
ਹਾਂਜੀ, ਇੱਥੇ ਹਾਂ, ਫੁੱਲੀ ਏਸੀ ਹੈ ਜੀ।
ਹਾਂਜੀ ਹਾਂਜੀ, ਇਹ ਆਈ ਫੁੱਲੀ ਏਸੀ ਜੀ।
ਇੱਕ ਵਾਰ ਪੂਰਾ ਐਡਰੈਸ ਦੱਸ ਦਿਓ।
JP cinema, Muktsar road, Jalalabad.
Theth Punjabi TV ਲਈ ਹਰਪ੍ਰੀਤ ਮੈਮੀ, ਜਲਾਲਾਬਾਦ।